ਹਾਂਜੀ ਸਾਥੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜੇ ਵੀ ਸਾਥੀ PSTET ਦੀ ਤਿਆਰੀ ਕਰਨ ਰਹੇ ਸੀ, ਉਹਨਾਂ ਦਾ ਕਾਫੀ ਜਣਿਆਂ ਦੇ ਮੈਸੇਜ, ਫੋਨ ਆਏ ਆ ਕਈਆਂ ਦੇ ਕਿ ਪੇਪਰ ਕਦੋਂ ਆਉਣ। ਜਿਹੜਾ ਪੇਪਰ ਆਪਾਂ 26 ਮਈ ਦੀ ਡਿਪਾਰਟਮੈਂਟ ਵੱਲੋਂ ਡੇਟ ਦਿੱਤੀ ਗਈ ਸੀ ਕਿ 26 ਮਈ ਨੂੰ ਤੁਹਾਡਾ ਪੇਪਰ ਹੋਵੇਗਾ, ਪਰ ਹਜੇ ਤੱਕ ਵੀ ਇਹਦੇ ਫਾਰਮ ਭਰਨੇ ਜਿਹੜੇ ਸ਼ੁਰੂ ਨਹੀਂ ਹੋਏ। ਇਸ ਕਰਕੇ ਸਾਥੀਆਂ ਦੇ ਬੜੀ ਵਾਰ ਸਵਾਲ ਆਉਂਦੇ ਕਿ 26 ਮਈ ਨੂੰ ਪੇਪਰ ਹੋਵੇਗਾ ਜਾਂ ਨਹੀਂ ਹੋਵੇਗਾ। ਇਹਦੇ ਬਾਰੇ ਸਾਥੀਓ ਕਾਫੀ ਜਣਿਆਂ ਨੇ ਵੀਡੀਓ ਪਾ ਦਿੱਤੀਆਂ ਕਾਫੀ ਪਹਿਲਾਂ, ਪਰ ਆਪਾਂ ਸਾਰੀ ਜਾਣਕਾਰੀ ਦੇਖ ਕੇ ਤੇ ਜਿਹੜੀ ਤੁਹਾਡੀ PSTET union ਆ, ਉਹਨਾਂ ਨੇ ਦੱਸਿਆ ਕਿ ਉਹਨਾਂ ਨੇ ਵਿਭਾਗ ਤੋਂ ਕਾਫੀ ਵਾਰੀ ਜਿਹੜੀ ਇਹ ਸੂਚਨਾ ਦੀ ਮੰਗੀ ਹੈ, ਜਾਣਕਾਰੀ ਮੰਗੀ ਹੈ, ਪਰ ਇੱਕ ਵਾਰੀ ਤਾਂ ਉਹਨਾਂ ਦੀ ਮੀਟਿੰਗ ਜਿਹੜੀ ਕਰਕੇ ਜਿਹੜੀ 22 ਅਪ੍ਰੈਲ ਨੂੰ ਸ਼ਾਇਦ ਹੋਈ ਹੈ, ਪੂਰੀ ਡੇਟ ਮੈਨੂੰ ਯਾਦ ਨਹੀਂ ਹੈ। ਤੇ ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਜਿਹੜੀਆਂ ਵੋਟਾਂ ਹੋਣੀਆਂ ਨੇ, ਇਹਦਾ ਕਰਕੇ ਮਤਲਬ ਕਿ ਸਾਰਿਆਂ ਦੀ ਡਿਊਟੀਆਂ ਵਗੈਰਾ ਲੱਗੀਆਂ ਹੁੰਦੀਆਂ, ਤੇ ਦੂਜੀ ਚੋਣ ਜਾਬਤੇ ਕਰਕੇ ਚੋਣ ਕਮਿਸ਼ਨ ਕੋਲੋਂ ਆਗਿਆ ਮੰਗੀ ਗਈ ਤੇ ਉਹਨਾਂ ਆਗਿਆ ਨਹੀਂ ਲੈਣ ਦੀ ਪੇਪਰ ਆਗਿਆ ਉਹਨਾਂ ਨਹੀਂ ਦਿੱਤੀ। ਤੇ ਇਸ ਕਰਕੇ ਸਾਥੀਓ, ਫਿਲਹਾਲ ਉਹਨਾਂ ਵੱਲੋਂ ਤਾਂ ਇਹ ਕਿਹਾ ਗਿਆ ਵੀ ਤੁਹਾਡਾ ਪੇਪਰ ਜਿਹੜਾ ਉਹ 26 ਮਈ ਨੂੰ ਜਿਹੜਾ ਪੇਪਰ ਹੋਣ ਵਾਲਾ ਸੀ, ਨਹੀਂ ਹੋਵੇਗਾ, ਪਰ ਤੁਸੀਂ ਆਪਣੀ ਤਿਆਰੀ ਜਿਹੜੀ ਉਹ ਇਸ ਹਿਸਾਬ ਦੇ ਨਾਲ ਕਰਨੀ ਹੈ ਕਿ ਜਿਹੜਾ ਤੁਹਾਡਾ ਪੇਪਰ ਜਿਹੜਾ 26 ਮਈ ਨੂੰ ਹੀ ਆ। ਉਹਦਾ ਕਾਰਨ ਕੀ ਹੈ? ਜਿਹੜਾ ਪਿਛਲੇ PSTET ਹੋਏ ਆ, ਉਹ ਵੀ ਬਿਲਕੁਲ ਥੋੜ੍ਹਾ ਜਿਹਾ ਸਮਾਂ ਦਿੱਤਾ ਗਿਆ ਸੀ ਸਾਥੀਆਂ ਨੂੰ, ਇੱਕ ਮਹੀਨੇ ਦਾ ਸਮਾਂ ਸੀ ਮੇਰੇ ਖਿਆਲ ਨਾਲ ਸਭ ਤੋਂ ਪਹਿਲਾਂ ਜਿਹੜਾ ਪੇਪਰ ਹੋਇਆ, ਜਿਹੜਾ ਪੇਪਰ ਜਿਹਦੇ ਆਨਸਰ ਵਿੱਚ ਇਹਨਾਂ ਨੇ ਹਾਈਲਾਈਟ ਕਰਕੇ ਦੇ ਦਿੱਤੇ ਸੀ ਵਿਭਾਗ ਨੇ। ਤੇ ਉਸ ਪੇਪਰ ਦੇ ਵਿੱਚ ਵੀ ਕਈ ਸਾਥੀਆਂ ਦਾ ਰੋਸ ਸੀ ਕਿ ਸਾਨੂੰ ਟਾਈਮ ਨਹੀਂ ਮਿਲਿਆ, ਜਿਵੇਂ ਅਸੀਂ ਵੀ ਪਹਿਲੀ ਵਾਰੀ ਪੇਪਰ ਦੇਣਾ ਸੀ ਉਦੋਂ, ਤੇ ਸਾਡੇ ਵਿੱਚ ਵੀ ਰੋਸ ਸੀ। ਪਰ ਸਾਨੂੰ ਇਹ ਸੀ ਕਿ ਕਦੀ ਵੀ ਇੱਦਾਂ ਨਾ ਕਰੀਏ ਕਿ ਜੇ ਪੇਪਰ ਹੋਣ ਲੱਗਾ ਤੇ ਉਹਨੂੰ ਡੱਕਣ ਵਿੱਚ, ਕੋਈ ਕੇਸ ਲਾਉਣ ਵਿੱਚ ਆਪਾਂ ਇੱਦਾਂ ਦਾ ਕੰਮ ਕਰੀਏ। ਜਦੋਂ ਵੀ ਪੇਪਰ ਕੋਈ ਵੀ ਹੁੰਦਾ, ਉਸ ਪੇਪਰ ਨੂੰ ਹੋਣ ਦੇਣਾ ਚਾਹੀਦਾ। ਇਹਦੇ ਨਾਲ ਲਗਾਤਾਰਤਾ ਜਿਹੜੀ ਪੇਪਰਾਂ ਦੀ ਬਣੀ ਰਵੇ, ਅੜਿੱਕਾ ਨਾ ਆਪਣੇ ਕੋਰਟ ਕੇਸ ਹੋ ਨਾ ਲੱਗਣ। ਇੱਦਾਂ ਦੀ ਮੂਰਖਤਾ ਕਦੀ ਨਹੀਂ ਕਰਨੀ ਚਾਹੀਦੀ। ਜਿਹੜਾ ਪੇਪਰ ਹੁੰਦਾ ਹੋਵੇ, ਉਹਨੂੰ ਹੋਣ ਦੇਣਾ ਚਾਹੀਦਾ, ਰੋਕਣਾ ਨਹੀਂ ਚਾਹੀਦਾ, ਕਿਉਂਕਿ ਇੱਕ ਵਾਰੀ ਕੋਰਟ ਕੇਸ ਲੱਗ ਜਾਏ ਤੇ ਕਿੰਨਾ ਕਿੰਨਾ ਚਿਰ ਪੇਪਰ ਦੁਬਾਰਾ ਰੁਕ ਜਾਂਦੇ। ਇੱਕ ਵਾਰੀ ਪੇਪਰ ਹੋ ਜੇ, ਉਸ ਤੋਂ ਬਾਅਦ ਫਿਰ ਯੂਨੀਅਨਾਂ ਮੰਗ ਕਰਦੀਆਂ, ਤੁਸੀਂ ਇਕੱਠੇ ਹੋ ਕੇ ਫਿਰ ਦੁਬਾਰਾ ਮੰਗ ਕਰ ਸਕਦੇ ਹੋ। ਸੋ ਇਸ ਕਰਕੇ ਹੋ ਸਕਦਾ ਕਿ ਇਹ ਪੇਪਰ ਜਿਹੜਾ ਇਹ ਤੁਹਾਡਾ ਜਿਹੜਾ ਜੇ ਨਹੀਂ ਵੀ ਮਤਲਬ ਹੁੰਦਾ, ਤੇ ਤੁਸੀਂ ਫਿਰ ਵੀ ਆਪਣੀ ਤਿਆਰੀ ਜਿਹੜੀ ਉਸ ਹਿਸਾਬ ਨਾਲ ਕਰਨੀ, ਕਿਉਂਕਿ ਸਰਕਾਰ ਦਾ ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਤੁਸੀਂ ਆਪਣੀ ਤਿਆਰੀ ਇੱਦਾਂ ਕਰਨੀ ਕਿ ਤੁਹਾਡਾ ਪੇਪਰ 26 ਮਈ ਨੂੰ ਹੀ ਹੈ, ਪਰੰਤੂ ਹਾਲੇ ਤੱਕ ਜਿੰਨੀ ਵੀ ਇਨਫੋਰਮੇਸ਼ਨ ਮਿਲੀ ਹੈ ਵਿਭਾਗ ਵੱਲੋਂ, ਉਹਦੇ ਅਨੁਸਾਰ ਪੇਪਰ ਜਿਹੜਾ 26 ਮਈ ਨੂੰ ਨਹੀਂ ਹੈਗਾ, ਕਿਉਂਕਿ ਜੇ ਹੁੰਦਾ ਤੇ ਹੁਣ ਨੂੰ ਫਾਰਮ ਭਰਨੇ ਸ਼ੁਰੂ ਹੋ ਜਾਣੇ ਸੀ। ਸੋ ਇੰਨੀ ਕੁ ਜਾਣਕਾਰੀ ਹੈ, ਨਾਲੇ ਤੁਹਾਨੂੰ ਅਲਰਟ ਵੀ ਕੀਤਾ ਗਿਆ ਤੇ ਤੁਹਾਨੂੰ ਜਾਣਕਾਰੀ ਦਿੱਤੀ ਕਿ ਦੋਵੇਂ ਚੀਜ਼ਾਂ ਜਿਹੜੀਆਂ ਤੁਸੀਂ ਆਪਣੇ ਧਿਆਨ 'ਚ ਰੱਖਣੀਆਂ। ਸਤਿ ਸ੍ਰੀ ਅਕਾਲ ਜੀ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜਿਹਦੇ ਤੇ ਆਪਾਂ ਤੁਹਾਨੂੰ ਜਿੰਨੀ ਕੁ ਜਾਣਕਾਰੀ ਸਾਡੇ ਕੋਲ ਪਹੁੰਚਦੀ, ਉਹ ਆਪਾਂ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਸਤਿ ਸ੍ਰੀ ਅਕਾਲ।